ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਪ੍ਰਧਾਨ ਹੈ। ਇਸ ਕਰਕੇ ਜੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੁੰਦਾ ਫਿਰ ਅਕਾਲ ਤਖਤ ਦੇ ਸਿਧਾਂਤ ਦੀਆਂ ਧੱਜੀਆਂ ਨਹੀਂ ਸੀ ਉੱਡਦੀਆਂ।
ਜੀ,
ਬੰਦੇ ਇਸ ਨੂੰ ਚਲਾਉਂਦੇ ਸੀਗੇ, ਪ੍ਰਕਾਸ਼ ਸਿੰਘ ਬਾਦਲ ਜੋ ਸਾਡੇ ਵਿੱਚ ਰਹੇ ਨਹੀਂ ਤੇ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਤੇ ਬੀਬਾ ਹਰਸਿਮਰਤ ਕੌਰ, ਇਹ ਚਾਰ ਬੰਦੇ ਇਸ ਨੂੰ ਚਲਾਉਂਦੇ ਸੀ, ਹੁਣ ਇਸ ਨੂੰ ਤਿੰਨ ਚਲਾਉਂਦੇ।
ਜੀ, ਹੂੰ ਜੀ,
ਇਸ ਕਰਕੇ ਇਹ ਸ਼੍ਰੋਮਣੀ ਅਕਾਲੀ ਦਲ ਹੈ ਹੀ ਨਹੀਂਗਾ। ਇਹਨਾਂ ਨੇ ਅਕਾਲ ਤਖਤ ਦੀਆਂ ਧੱਜੀਆਂ ਕਿਵੇਂ ਉਡਾਈਆਂ? ਜਿਹੜਾ ਗੁਰੂ ਗ੍ਰੰਥ ਸਾਹਿਬ ਪੂਰੀ ਮਾਨਵਤਾ ਗੁਰੂ ਹੈ, ਜਿਹੜਾ ਸਰਬੱਤ ਦਾ ਭਲਾ ਮੰਗਦਾ, ਉਹ ਗਲੀਆਂ 'ਚ ਰੁਲ ਜਾਵੇ
ਹੂੰ ਹੂੰ
ਤੇ ਫਿਰ ਉਹਦੇ ਦੋਸ਼ੀਆਂ ਨੂੰ ਫੜਿਆ ਨਾ ਹੋਵੇ ਤੇ ਉਹਨਾਂ ਦੀ ਪੁਸ਼ਤਪਨਾਹੀ ਕੀਤੀ ਹੋਵੇ, ਤੇ ਫਿਰ ਇਹ ਸਜ਼ਾ ਮਾਫ ਕਰਨ ਦੇ ਯੋਗ ਆ ਕਿ ਨਹੀਂ ਯੋਗ?
ਹੂੰ
ਜੇ ਗੁਲਾਮ ਅਸੀਂ ਜੇਲ੍ਹ 'ਚੋਂ ਫੈਸਲਾ ਕਿਹੜਾ ਕਰ ਨਹੀਂ ਸਕਦਾ?
ਸਹੀ ਗੱਲ।
ਕਰ ਸਕਦਾ।
ਹੂੰ
ਜੇ ਜੇਲ੍ਹ ਦੇ ਵਿੱਚ ਕੇਜਰੀਵਾਲ ਆਪਦੀ ਸਰਕਾਰ ਚਲਾ ਸਕਦਾ ਹੈ, ਸਾਰੇ ਹੁਕਮ ਲਾਗੂ ਹੋ ਸਕਦਾ ਹੈ, ਤੇ ਜਥੇਦਾਰ ਸਾਡਾ ਕਿਉਂ ਨਹੀਂ ਚਲਾ ਸਕਦਾ?
ਜਥੇਦਾਰ ਵੀ ਚਲਾ ਸਕਦਾ,
ਫਿਰ ਸਰਸੇ ਵਾਲੇ ਸਾਧ ਨੂੰ ਬਿਨਾਂ ਮੰਗਿਆ ਮਾਫੀ ਪ੍ਰਕਾਸ਼ ਸਿੰਘ ਬਾਦਲ ਦੇ ਕਹਿਣ ਤੇ, ਸੁਖਬੀਰ ਸਿੰਘ ਦੇ ਸਾਰੇ ਪਰਿਵਾਰਵਾਦ ਬਾਦਲ ਦਲ ਦੇ ਕਹਿਣ ਤੇ ਮਾਫੀ ਦਿੱਤੀ ਗਈ।
ਹੂੰ ਜੀ। ਹੂੰ ਇੱਕ ਕੌਮ ਦੀ ਬਣਾਈ ਹੋਈ ਸੰਸਥਾ ਹੈ, ਕੌਮ ਦੀ ਬਣਾਈ ਹੋਈ ਇੱਕ ਪਾਰਟੀ ਹੈ ਜਿਹੜੀ ਕੌਮ ਨੂੰ ਲੈ ਕੇ ਚੱਲਦੀ ਸੀ, ਉਸ ਤੇ ਹਿਸਾਬ।
ਇਹਦਾ ਕੋਈ ਫਾਇਦਾ ਨਹੀਂ ਹੁੰਦਾ। ਕੌਮ ਫੈਸਲਾ ਕਰ ਦਿੰਦੀ ਹੈ ਜੀ। ਹੁਣ ਕੌਮ ਨੇ ਫੈਸਲਾ ਕਰਤਾ ਨਾ, ਭਾਈ amritpal singh ਨੂੰ ਜਿਤਾਤਾ ਨਾ, ਕੌਮ ਨੇ ਕਰਤਾ, ਭਾਈ ਸਰਬਜੀਤ ਸਿੰਘ ਨੂੰ ਜਿਤਾਤਾ।
ਹੂੰ ਹੂੰ ਕੌਮ ਤਾਂ ਇਹ ਗੱਲ ਕਹਿੰਦੀ ਵੀ ਭਾਈ ਅੰਮ੍ਰਿਤਪਾਲ ਜਿਹੜੇ ਪ੍ਰਧਾਨ ਹੋਣਗੇ ਸ਼੍ਰੋਮਣੀ ਅਕਾਲੀ ਦਲ ਦੇ।
ਹਾਂ ਜੀ, ਕੌਮ ਜੇ ਪ੍ਰਵਾਨ ਕਰੂਗੀ ਸਾਨੂੰ ਤਾਂ ਕਰ ਲੈਣਾ ਚਾਹੀਦਾ ਫਿਰ। ਜੇ ਕੌਮ ਕਹਿੰਦੀ ਹੈ, ਜਦੋਂ ਕੌਮ ਦੇ ਜਥੇਦਾਰ ਕੋਲ ਕੋਈ ਫੈਸਲਾ ਆਇਆ ਹੀ ਨਹੀਂਗਾ, ਜਦੋਂ ਅਸੀਂ ਜਥੇਦਾਰ ਨੂੰ ਨਹੀਂ ਮੰਨਿਆ, ਸਾਡਾ ਜਥੇਦਾਰ ਨਹੀਂ ਹੈ, ਸਾਡਾ ਜਥੇਦਾਰ ਕੌਮ ਦਾ ਹਵਾਰਾ ਹੈ।
ਹੂੰ ਹੂੰ ਜੀ। ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਅੱਜ ਪਿੰਡ ਕਾਹਨ ਸਿੰਘ ਵਾਲਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਮੇਰੇ ਨਾਲ ਭਾਈ ਸਾਹਿਬ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਬੈਠੇ ਨੇ, ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਜਿਹੜੇ ਪ੍ਰਧਾਨ ਹੈਗੇ ਨੇ ਪੰਜਾਬ ਦੇ। ਸੋ ਗੱਲਬਾਤ ਕਰਨ ਲੱਗੇ ਆ ਮੁੱਦੇ ਨੂੰ ਲੈ ਕੇ, ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਪਿੱਛੇ ਗਏ ਸੀਗੇ ਉੱਥੇ ਮੁਆਫੀਨਾਮੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਤੇ, ਸੋ ਉਹਦੇ ਬਾਰੇ ਵਿਚਾਰ ਵਟਾਂਦਰਾ ਕਰਨਾ। ਹੋਰ ਵੀ ਜਿਹੜੇ ਮੁੱਦੇ ਹੈਗੇ ਨੇ, ਜਿਸ ਤਰ੍ਹਾਂ ਸਿੱਖ ਸਿਆਸਤ ਨੂੰ ਲੈ ਕੇ, ਉਹਦੀ ਵੀ ਗੱਲਬਾਤ ਕਰਾਂਗੇ। ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੈਨਲ ਲੋਕਾਂ ਦੀ ਆਵਾਜ਼, ਸਰਦਾਰ ਨਿਸ਼ਾਨ ਸਿੰਘ, ਸਿੱਖ ਕੌਮ ਦੇ ਨਾਲ, ਪੰਥ ਤੇ ਪੰਜਾਬ ਦੇ ਨਾਲ
ਜੀ
ਸੁੱਚੀ ਮਾਂ ਸਮੁੱਚੀ ਮਾਨਵਤਾ ਦੇ ਰਹਿਬਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਤਹਿ ਦਿਲੋਂ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ।
ਭਾਈ ਸਾਹਿਬ ਜੀ, ਪਿਛਲੇ ਦਿਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਦੇ ਉੱਪਰ ਪਹੁੰਚੇ ਹੈਗੇ ਨੇ ਮੁਆਫੀਨਾਮਾ ਲੈ ਕੇ। ਤਸਵੀਰਾਂ ਸਾਰੀ ਦੁਨੀਆ ਨੇ ਵੇਖੀਆਂ ਨੇ, ਸੋਸ਼ਲ ਮੀਡੀਆ ਤੇ ਤਸਵੀਰਾਂ ਵਿਖਾਈਆਂ ਗਈਆਂ ਹੈਗੀਆਂ ਨੇ। ਕਿਸੇ ਨੇ ਇਹ ਗੱਲ ਕਹੀ ਵੀ ਨਿਮਾਣੇ ਹੋ ਕੇ ਪਹੁੰਚੇ ਨੇ, ਕਿਸੇ ਨੇ ਕਿਹਾ ਜੀ ਇਹ ਬੜੇ ਨੀਵੇਂ ਹੋ ਕੇ ਪਹੁੰਚੇ ਨੇ। ਸੋ ਗੱਲ ਇਹ ਕਰਦੇ ਹਾਂ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ, ਸ਼੍ਰੋਮਣੀ ਅਕਾਲੀ ਦਲ ਇੱਕ ਸਿੱਖਾਂ ਦੀ ਸਰਮੌਰ ਇੱਕ ਪਾਰਟੀ ਸੀਗੀ ਜਿਹੜੀ ਪੁਰਾਣੇ ਸਮੇਂ ਤੋਂ ਬਣੀ ਹੈਗੀ ਹੈ। ਹੁਣ ਗੱਲ ਕਰਦੇ ਹਾਂ ਵੀ ਅਕਾਲ ਤਖਤ ਸਾਹਿਬ ਦੀ ਜਿਹੜੀ ਰਹਿਤ ਮਰਿਆਦਾ ਸੀਗੀ, ਉੱਥੋਂ ਦਾ ਸਿਧਾਂਤ ਸੀਗਾ, ਉੱਥੋਂ ਦਾ ਕਾਨੂੰਨ ਸੀਗਾ, ਕਿਸ ਤਰੀਕੇ ਦੇ ਨਾਲ ਜਥੇਦਾਰਾਂ ਨੂੰ ਬਦਲੀ ਕੀਤਾ ਜਾਂਦਾ ਹੈ, ਜਿਸ ਤਰ੍ਹਾਂ ਐਕਟਿੰਗ ਜਥੇਦਾਰ ਲਗਾਏ ਜਾਂਦੇ ਨੇ, ਤੇ ਅੱਜ ਤੱਕ ਕਹਿੰਦੇ ਵੀ ਪੱਕਾ ਜਥੇਦਾਰ ਬੜੇ ਲੰਬੇ ਸਮੇਂ ਤੋਂ, ਆਪਾਂ ਗੱਲ ਕਰੀਏ 15 ਸਾਲ ਜਾਂ 20 ਸਾਲ, ਉਸ ਤੋਂ ਪੱਕਾ ਜਥੇਦਾਰ ਕੌਮ ਨੂੰ ਮਿਲਿਆ ਨਹੀਂ ਹੈਗਾ। ਦੂਜੀ ਗੱਲ ਇਹ ਹੈਗੀ ਹੈ ਸਿਧਾਂਤ, ਸਿਧਾਂਤ ਕੌਣ ਲੈ ਗਏ ਉੱਥੋਂ ਦੇ, ਉੱਥੋਂ ਦਾ ਜਿਹੜਾ ਕਾਨੂੰਨ ਸੀਗਾ, ਉੱਥੋਂ ਦੀ ਰਹਿਤ ਮਰਿਆਦਾ ਸੀਗਾ, ਜਿਵੇਂ ਕਿ ਆਪਾਂ ਅਕਾਲੀ ਫੂਲਾ ਸਿੰਘ ਦੇ ਸਮੇਂ ਦੀ ਗੱਲਬਾਤ ਕਰਦੇ ਹਾਂ, ਉਹ ਸਾਰੀ ਪ੍ਰਕਿਰਿਆ ਨੂੰ ਵੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਅਕਾਲ ਤਖਤ ਦੇ ਸਾਹਿਬ ਦੇ ਜਥੇਦਾਰ ਗਿਆਨੀ ਹਰਬੀਰ ਸਿੰਘ ਨੇ ਉਹਨਾਂ ਨੂੰ ਉੱਥੇ ਪੇਸ਼ ਹੋਣ ਲਈ ਬੁਲਾਇਆ ਸੀਗਾ, ਹੁਕਮ ਕੀਤਾ ਸੀਗਾ, ਤੇ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ। ਤੁਹਾਨੂੰ ਕੀ ਲੱਗਦਾ ਕਿ ਜਿਹੜੀ ਹੁਣ ਮੁਆਫੀਨਾਮਾ ਉਹਨਾਂ ਨੇ ਮੰਗਿਆ ਹੈ, ਜਾ ਕੇ ਲਿਖਤੀ ਰੂਪ ਦਿੱਤਾ ਹੈਗਾ, ਹੁਣ ਜਿਹੜੀ ਕਾਰਵਾਈ ਹੈਗੀ ਹੈ ਜਥੇਦਾਰ ਸਾਹਿਬ ਦੇ ਵੱਲੋਂ ਕੀ ਹੋਣੀ ਚਾਹੀਦੀ ਹੈ?
ਤੁਸੀਂ ਸਿਆਣੇ ਹੋ ਪਹਿਲਾਂ ਤਾਂ ਆਪਾਂ ਭੁਲੇਖੇ 'ਚ ਸਾਰੇ ਪਏ ਫਿਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ
ਜੀ। ਜੀ,
ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਨਹੀਂਗਾ, ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਪ੍ਰਧਾਨ ਹੈ। ਇਸ ਕਰਕੇ ਜੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੁੰਦਾ ਫਿਰ ਅਕਾਲ ਤਖਤ ਦੇ ਸਿਧਾਂਤ ਦੀਆਂ ਧੱਜੀਆਂ ਨਹੀਂ ਸੀ ਉੱਡਦੀਆਂ।
ਜੀ,
ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ 1920 ਦੇ ਵਿੱਚ ਹੋਂਦ ਵਿੱਚ ਆਇਆ
ਜੀ,
ਤੇ ਲਗਭਗ ਉਹਨਾਂ ਨੂੰ ਹੋਂਦ ਵਿੱਚ ਆਏ ਨੂੰ 104 ਸਾਲ ਬੀਤ ਗਏ ਆ। ਤੇ ਇਹ ਚਾਰ ਬੰਦੇ ਇਸ ਨੂੰ ਚਲਾਉਂਦੇ ਸੀਗੇ, ਪ੍ਰਕਾਸ਼ ਸਿੰਘ ਬਾਦਲ ਜੋ ਸਾਡੇ ਵਿੱਚ ਰਹੇ ਨਹੀਂ ਤੇ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਤੇ ਬੀਬਾ ਹਰਸਿਮਰਤ ਕੌਰ, ਇਹ ਚਾਰ ਬੰਦੇ ਇਸ ਨੂੰ ਚਲਾਉਂਦੇ ਸੀ, ਹੁਣ ਇਸ ਨੂੰ ਤਿੰਨ ਚਲਾਉਂਦੇ ਆ।
ਜੀ, ਜੀ,
ਇਸ ਕਰਕੇ ਇਹ ਸ਼੍ਰੋਮਣੀ ਅਕਾਲੀ ਦਲ ਹੈ ਹੀ ਨਹੀਂਗਾ, ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ।
ਸਿਰਫ ਪਰਿਵਾਰਕ ਮੈਂਬਰ।
ਇਹ ਸਿਰਫ ਇੱਕ ਪਰਿਵਾਰਵਾਦ ਦਾ ਦਲ ਹੈ। ਇਸ ਕਰਕੇ ਪਰਿਵਾਰਵਾਦ ਨੂੰ ਬੜਾਵਾ ਦੇਣ ਲਈ ਇਹ ਸਾਰਾ ਕੁਝ ਕਰ ਰਿਹਾ।
ਜੀ।
ਇਸ ਕਰਕੇ ਪਹਿਲਾਂ ਪੁੱਛੋ, ਫਿਰ ਕਹਿੰਦੇ ਜੀ ਮਾਫੀ ਮੰਗਣੀ। ਤੁਸੀਂ ਦੱਸੋ ਵੀ ਜਿਹੜੇ ਦਲ ਦੇ ਲਿਫਾਫੇ ਦੇ ਵਿੱਚੋਂ ਜਥੇਦਾਰ ਨਿਕਲਣ, ਇਹਨਾਂ ਦੀ ਰਾਏ ਦੇ ਨਾਲ ਨਿਕਲਣ।
ਜੀ।
ਜਿਹੜਾ ਜਥੇਦਾਰ ਮਾੜੀ ਮੋਟੀ ਕੌਮ ਦੀ ਗੱਲ ਕਰੇ, ਭਾਵੇਂ ਇਹਨਾਂ ਨੇ ਉਹਨੂੰ ਚੁਣ ਲਿਆ ਤੇ ਉਹਨੂੰ ਲਾਂਭੇ ਕਰ ਦਿੰਦੇ। ਫਿਰ ਤੁਸੀਂ ਵੇਖਿਆ ਪਿੱਛੇ ਭਾਈ ਰਣਜੀਤ ਸਿੰਘ ਸੀ ਸਾਡਾ ਕੌਮ ਦਾ ਜਥੇਦਾਰ, ਉਹਨਾਂ ਨੂੰ ਇਹਨੇ ਕਿਸ ਤਰੀਕੇ ਲਾਹਿਆ, ਸੋਚਣਾ ਚਾਹੀਦਾ।
ਉਹਨਾਂ ਤੇ ਕੋਈ ਇਲਜ਼ਾਮ ਵਗੈਰਾ ਲਗਾਏ ਸੀ ਉਸ ਟਾਈਮ?
ਉਹਨਾਂ ਦੇ ਕੋਈ ਇਲਜ਼ਾਮ ਕਾਹਦੇ ਹੁੰਦੇ ਜਥੇਦਾਰ ਤੇ? ਕੀ ਕੋਈ ਇਲਜ਼ਾਮ ਨਹੀਂ। ਉਹਨਾਂ ਨੇ ਕਿਹੜਾ ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਸੀ? ਉਹਨਾਂ ਨੇ ਕੋਈ ਬੱਜਰ ਕੁਰਹਿਤ ਕੀਤੀ ਸੀ?
ਜੀ।
ਇਹ ਚ ਕੌਮ ਨੂੰ ਜਵਾਬ ਦੇਣ ਉਹਨੂੰ ਕਿਉਂ ਲਾਹਿਆ? ਫਿਰ ਉਸ ਤੋਂ ਬਾਅਦ ਆਨੰਦਗੜ੍ਹ ਸਾਹਿਬ ਸੀਗੇ ਤੇ ਨਾਨਕਸ਼ਾਹੀ ਕੈਲੰਡਰ ਦਾ ਹੀ ਮਾਮਲਾ ਸੀ ਨਾ, ਵੀ ਉਹਨੂੰ ਇੰਨ ਬਿੰਨ ਲਾਗੂ ਹੋਣਾ ਚਾਹੀਦਾ, ਉਹਦੇ ਵਿੱਚ ਕੋਈ ਤਰੋੜ ਮਰੋੜ ਨਹੀਂ ਹੋਣਾ ਚਾਹੀਦਾ ਸੀ ਤੇ ਫਿਰ ਉਹ ਤਖਤ ਸ੍ਰੀ ਦਮਦਮਾ ਸਾਹਿਬ ਦਾ ਸੀ, ਉਹਨੇ ਜਦੋਂ ਪੰਥ ਦੀ ਗੱਲ ਕੀਤੀ, ਕੌਮ ਦੀ ਗੱਲ ਕੀਤੀ, ਉਹਨੂੰ ਲਾ ਕੇ ਪਰੇ ਮਾਰਿਆ।
ਜੀ, ਜੀ।
ਫਿਰ ਇਹਦਾ ਮਤਲਬ ਇਹ ਹੋਇਆ ਕਿ ਜਥੇਦਾਰ ਉਹ ਸਾਨੂੰ ਚਾਹੀਦਾ ਜਿਹੜਾ ਇੱਕ ਪਰਿਵਾਰ ਦੀ ਗੱਲ ਕਰੇ, ਸੁਖਬੀਰ ਦੀ ਗੱਲ ਕਰੇ,
ਹੂੰ ਹੂੰ
ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੇ ਜੋ ਨਹੀਂ ਰਹੇ, ਹੁਣ ਭਾਈ ਇਹਨਾਂ ਦੇ ਪਰਿਵਾਰ ਦੀ ਗੱਲ ਕਰੇ।
ਹੂੰ
ਤੇ ਫਿਰ ਹਰਪ੍ਰੀਤ ਸਿੰਘ ਨੂੰ ਕਿਉਂ ਲਾਹਿਆ? ਕਿਉਂ ਲਾਹਿਆ? ਕੀ ਕਾਰਨ ਸੀ? ਕੌਮ ਨੂੰ ਜਵਾਬ ਦਿਓ। ਭਾਵੇਂ ਸਾਡਾ ਜਥੇਦਾਰ ਹਰਪ੍ਰੀਤ ਨਹੀਂ ਹੈ, ਸਾਡਾ ਜਥੇਦਾਰ ਰਘਵੀਰ ਸਿੰਘ ਨਹੀਂ ਹੈ, ਇਹ ਸਾਡਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਹੈ
ਜੀ, ਕੌਮ ਦਾ।
ਤੁਸੀਂ ਕਹਿੰਦੇ ਹੋ ਵੀ ਕੌਮ ਦਾ ਜਥੇਦਾਰ ਹੈ ਹੀ ਕੋਈ ਨਹੀਂ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਸਰੂਪਾਂ ਨੂੰ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਕਰ ਲਿਆ
ਜੀ,
ਧਰਨੇ ਲੱਗੇ, ਮੁਜ਼ਾਹਰੇ ਹੋਏ, ਸੜਕਾਂ ਜਾਮ ਹੋਈਆਂ, ਸਾਰਾ ਕੁਝ ਹੋਇਆ, ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਸਰਸੇ ਵਾਲੇ ਸਾਧ ਦੀ ਫਿਲਮ ਸੀ ਮੈਸੇਂਜਰ ਆਫ ਗॉड ਜਿਹੜੀ, ਉਹਦੇ ਤਾਂ 11-11 ਬੰਦੇ ਰਾਖੀ ਕਰਦੇ ਰਹੇ
ਪੂਰਾ ਪੰਜਾਬ ਸੀਲ ਹੋ ਗਿਆ ਸੀ ਉਸ ਟਾਈਮ। ਜੀ,
ਤੇ ਸਰਦਾਰ ਨਿਸ਼ਾਨ ਸਿੰਘ ਜੀ ਤੇ ਸਾਡੇ ਤੇ ਜ਼ੁਲਮ ਕਰਦੇ ਰਹੇ। ਤੁਸੀਂ ਦੱਸੋ, ਆਹ ਮੇਰਾ ਘਰ ਸੀ
ਜੀ,
ਤੇ ਇਹ ਮੇਰਾ ਬੇਟਾ ਸੀ, ਪੁਲਿਸ ਪੈ ਗਈ ਉੱਤੋਂ ਤੀਜੀ ਮੰਜ਼ਿਲ ਤੋਂ ਡਿੱਗਿਆ, ਕੁਦਰਤੀ ਬਚ ਗਿਆ। ਸਾਰਾ ਘਰ ਘੇਰ ਲੈਂਦੇ ਸੀ। ਇਹਦਾ ਮਤਲਬ ਸਾਡਾ ਘਰ ਤਾਂ ਤਾਂ ਘੇਰਦੇ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ। ਅਸੀਂ ਕਿਹੜਾ ਕੋਈ ਚਿੱਟਾ ਵੇਚਦੇ ਸੀ?
ਹੂੰ ਹੂੰ
ਅਸੀਂ ਕਿਹੜਾ ਕੋਈ ਕਰਪਸ਼ਨ ਕਰਦੇ ਸੀ? ਤੇ ਫਿਰ ਉਸ ਤੋਂ ਬਾਅਦ ਕੀ ਕੀਤਾ? ਫਿਰ ਦੋ ਸਿੰਘਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਤਾ।
ਹੂੰ ਹੂੰ
ਫਿਰ ਉਦੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਸੀਗੇ ਬਰਗਾੜੀ 'ਚ ਖਿਲਾਰ ਦਿੱਤੇ, ਤੇ ਕਿਹਾ ਗਿਆ ਕਿ ਇਹ ਜਿਹੜੇ ਅੰਗ ਖਿਲਾਰੇ ਆ, ਅੱਵਲ ਤਾਂ ਤੁਸੀਂ ਸਿੱਖੋ ਤੁਹਾਡੇ ਪੱਲੇ ਕੱਖ ਨਹੀਂ, ਇਹ ਲੱਭਣੇ ਨਹੀਂ ਤੁਸੀਂ।
ਹੂੰ
ਜੇ ਤੁਸੀਂ ਲੱਭ ਲਵੇ ਤੇ ਸਲਾਬਤਪੁਰੇ ਦੇ ਡੇਰੇ ਚੋਂ 10 ਲੱਖ ਦਾ ਇਨਾਮ ਲੈ ਆਇਆ।
ਤੇ ਗੁਰੂ ਦੀ ਬੇਅਦਬੀ ਕਰਾਂਗੇ। ਉਹਨੇ ਚੈਲੰਜ ਸਿੱਧਾ ਕਰਤਾ।
ਹੂੰ
ਜਦੋਂ ਚੈਲੰਜ ਕਰਤਾ, ਨਾ ਚੈਲੰਜ ਕਰਨ ਵਾਲੇ ਇਨਵੈਸਟੀਗੇਸ਼ਨ ਹੋਈ ਤੇ ਨਾ ਹੀ ਚੈਲੰਜ ਕਰਨ ਵਾਲੇ ਦੇ ਮੁਖੀ ਨੇ ਇਹ ਕਿਹਾ ਕਿ ਸਾਡਾ ਇਹਦੇ ਨਾਲ ਸੰਬੰਧ ਨਹੀਂ।
ਹੂੰ ਹੂੰ
ਉਹਨੇ ਵੀ ਨਹੀਂ ਕਿਹਾ, ਉਹ ਵੀ ਮੂਕ ਰਿਹਾ। ਇਹਦਾ ਮਤਲਬ ਇਹ ਸਾਬਤ ਹੋ ਗਿਆ ਕਿ ਜੋ ਗੱਲ ਕਹੀ ਅਸੀਂ ਕਹੀ ਹੈ। ਉਸ ਤੋਂ ਬਾਅਦ ਕੀ ਹੋਇਆ? ਅੰਗ ਖਿਲਾਰੇ ਗਏ, ਸੜਕਾਂ ਜਾਮ ਹੋਈਆਂ।
ਹੂੰ ਹੂੰ
ਉਸ ਤੋਂ ਬਾਅਦ ਕੇਸੀ ਹੋਟਲ 'ਚ ਮੀਟਿੰਗਾਂ ਹੋਈਆਂ।
ਜੀ।
ਫਿਰ ਸਰਸੇ ਵਾਲੇ ਸਾਧ ਨੂੰ ਬਿਨਾਂ ਮੰਗਿਆਂ ਮਾਫੀ ਪ੍ਰਕਾਸ਼ ਸਿੰਘ ਬਾਦਲ ਦੇ ਕਹਿਣ ਤੇ, ਸੁਖਬੀਰ ਸਿੰਘ ਦੇ ਸਾਰੇ ਪਰਿਵਾਰਵਾਦ ਬਾਦਲ ਦਲ ਦੇ ਕਹਿਣ ਤੇ ਮਾਫੀ ਦਿੱਤੀ ਗਈ।
ਜੀ। ਹੂੰ
ਜਦੋਂ ਮਾਫੀ ਦਿੱਤੀ ਗਈ, ਕੌਮ ਨੇ ਉਸ ਨੂੰ ਰਿਜੈਕਟ ਕਰਤਾ, ਮੰਨਿਆ ਹੀ ਨਹੀਂ, ਕੌਮ ਨੇ ਮੰਨਿਆ ਹੀ ਨਹੀਂ। ਤੇ ਫਿਰ ਕੀ ਹੋਇਆ? ਹੁਣ ਅੱਜ ਗਿਆਨੀ ਗੁਰਬਚਨ ਸਿੰਘ ਉਸ ਵੇਲੇ ਅਕਾਲ ਤਖਤ ਦੇ ਜਥੇਦਾਰ ਸੀ, ਉਹਦੀ ਕੀ ਹਾਲਤ ਹੈ? ਉਹਨੇ ਬਿਨਾਂ ਮੰਗਿਆ ਮਾਫੀ ਦੇ ਦਿੱਤੀ ਤੇ ਅੱਜ ਉਹਦਾ ਕੀ ਹਾਲਤ ਹੈ?
ਹੂੰ
ਫਿਰ ਉਸ ਤੋਂ ਬਾਅਦ ਕੀ ਹੋਇਆ? ਜਦੋਂ ਪੂਰਾ ਕੌਮ ਦਾ ਦਬਾਅ ਪੈ ਗਿਆ, ਫਿਰ ਉਸੇ ਅਕਾਲ ਤਖਤ ਤੋਂ ਅਸੀਂ ਗਿਆਨੀ ਗੁਰਬਚਨ ਸਿੰਘ ਨੂੰ ਕਹਿਣਾ ਵੀ ਇਹ ਜਿਹੜਾ ਮਾਫੀਨਾਮੇ ਦਾ ਅਸੀਂ ਵਾਪਸ ਲੈਂਦੇ ਆ।
ਇੱਥੇ ਮੈਂ ਇੱਕ ਤੁਹਾਡੀ ਗੱਲ ਰੋਕ ਰਿਹਾ। ਕਹਿੰਦੇ ਵੀ ਸਿਰਸੇ ਵਾਲਾ ਬਾਬਾ ਇਹ ਗੱਲ ਕਹਿੰਦਾ ਵੀ ਮੈਨੂੰ ਤਾਂ ਮਾਫੀ ਮੈਂ ਤਾਂ ਮੰਗੀ ਨਹੀਂ ਸੀ, ਮੈਨੂੰ ਤਾਂ ਦਿੱਤੀ ਗਈ ਹੈ।
ਹਾਂਜੀ, ਤੇ ਮੈਂ ਉਹੀ ਤਾਂ ਗੱਲ ਕਹਿੰਦਾ, ਬਿਨਾਂ ਮੰਗਿਆ ਮਾਫੀ ਦੇ ਦਿੱਤੀ।
ਹੂੰ ਹੂੰ ਹੂੰ
ਹੁਣ ਦੱਸੋ ਜੀ, ਇਹ ਮਾਫੀਨਾਮਾ ਦੇ ਕੇ ਸਿੱਖਾਂ ਨੂੰ ਕੁੱਟਦੇ ਰਹੇ।
ਜੀ।
ਉਸ ਤੋਂ ਬਾਅਦ ਜੀ ਕੀ ਕੀਤਾ? ਸਰਬੱਤ ਖਾਲਸਾ ਹੋ ਗਿਆ।
ਹੂੰ
ਸਰਬੱਤ ਖਾਲਸਾ ਵਿੱਚ ਕੌਮ ਨੇ ਆਪਣਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਚੁਣ ਲਿਆ, ਉਹ ਜੇਲ੍ਹ 'ਚ ਹੈ।
ਜੀ।
ਤੁਸੀਂ ਇੱਕ ਵੇਖੋ ਕਿੱਡੀ ਇੰਡੀਅਨ ਸਟੇਟ ਤੇ ਸਾਰੀ ਟੀਮ ਰਲ ਕੇ ਗੇਮ ਖੇਡ ਰਿਹਾ।
ਹੂੰ
ਜੇ ਇੱਕ MLA 10,000 ਨਾਲ 5,000 ਨਾਲ ਜਿੱਤ ਜਾਵੇ ਤਾਂ ਉਹ ਕਦੇ ਜੇਲ੍ਹ ਚੋਂ ਰਿਹਾ ਆ ਜਾਂਦਾ
ਹੂੰ ਹੂੰ
ਤੇ ਉਹਨੂੰ ਛੱਡ ਦਿੰਦੇ। ਤੇ ਜਿਹੜਾ ਸਾਡਾ ਜਥੇਦਾਰ ਹੈ ਉਹਨੂੰ 10 ਲੱਖ ਲੋਕਾਂ ਨੇ ਚੁਣਿਆ, ਇਕੱਠ ਨਹੀਂ। ਤੇ ਇਹਦਾ ਮਤਲਬ 10 ਲੱਖ ਸੰਗਤ ਵੱਡੀ ਹੈ, ਕੌਮ ਨੇ ਚੁਣ ਲਿਆ ਸਾਰੀ ਨੇ।
ਹੂੰ
ਤੇ ਫਿਰ ਹਜੇ ਤੱਕ ਸਾਡਾ ਜਥੇਦਾਰ ਕੌਮ ਦਾ ਰਿਹਾਈ ਨਹੀਂ ਹੋਇਆ। ਫਿਰ ਤੁਸੀਂ ਦੱਸੋ, ਫਿਰ ਰਿਹਾਈ ਲਈ ਜੇ ਪੰਥ ਦੇ ਵਫਾਦਾਰ ਹੁੰਦੇ ਤੇ ਇਹ ਉਸ ਨੂੰ ਐਕਸੈਪਟ ਕਰਦੇ ਵੀ ਹਾਂ ਕੌਮ ਨੇ ਜੇ ਚੁਣ ਲਿਆ, ਕੌਮ ਵੱਡੀ ਹੈ, ਬੰਦਾ ਨਹੀਂ ਵੱਡਾ ਹੁੰਦਾ, ਕੌਮ ਵੱਡੀ ਹੁੰਦੀ ਹੈ, ਪਾਰਟੀ ਨਹੀਂ ਵੱਡੀ ਹੁੰਦੀ, ਕੌਮ ਵੱਡੀ ਹੁੰਦੀ ਹੈ।
ਹੂੰ ਹੂੰ
ਜੇ ਬਾਦਲ ਦਲ ਨੇ ਹੈਂਕੜਬਾਜੀ ਨਾਲ ਬਰਾਬਰ ਬਣਾਉਂਦਾ ਰਿਹਾ ਤੇ ਇਹਦਾ ਮਤਲਬ ਫਿਰ ਕੌਮ ਦੀ ਗੱਲ ਤਾਂ ਜਿਹੜੀ ਕੌਮ ਨੇ ਫੈਸਲਾ ਕੀਤਾ ਇਹਨਾਂ ਨੇ ਮੰਨਿਆ ਹੀ ਨਹੀਂ। ਉਦੋਂ ਜਿਹੜੇ ਬੰਦੇ ਨੇ ਕੌਮ ਨੇ ਕੀਤਾ, ਕੌਮ ਦਾ ਫੈਸਲਾ ਮੰਨਿਆ ਹੀ ਨਾ ਹੋਵੇ ਤੇ ਆਹ ਦਾਸ ਬੈਠਾ ਮੇਰੇ ਤੇ ਲੱਕੜਾਂ ਚੋਰੀ ਦਾ ਪਰਚਾ ਪਾਤਾ ਜੀਰੇ 'ਚ, ਗੁਰਦੀਪ ਸਿੰਘ ਹੋਰਾਂ ਤੇ ਸਾਰੀ ਟੀਮ ਤੇ ਸਾਡੀ ਤੇ ਪਤਾ ਲੱਗਾ।
ਹੂੰ ਜੀ।
ਉਸ ਤੋਂ ਬਾਅਦ ਕੀ ਕੀਤਾ? ਦੇਸ਼ ਧਰੋਹੀ ਦਾ ਪਰਚਾ ਪਾ ਕੇ ਕਿੱਥੇ ਰੱਖਿਆ?
ਪਹਿਲਾਂ ਮੈਨੂੰ ਲੈ ਗਏ ਰੋਪੜ ਜੇਲ੍ਹ ਉੱਥੇ ਰੱਖਿਆ, ਮੁਲਾਕਾਤਾਂ ਜਮਾ ਬੰਦ, ਪਰਿਵਾਰ ਦੀ ਮੁਲਾਕਾਤ ਹੀ ਬੰਦ ਆਮ ਤਾਂ ਪਰਿਵਾਰ ਦੀਆਂ ਮੁਲਾਕਾਤਾਂ ਕਰ ਲੈਂਦੇ ਆ ਨਾ, ਮੇਰੀ ਪਰਿਵਾਰ ਨਾਲ 1 ਮਹੀਨੇ ਤੋਂ ਬਾਅਦ ਮੁਲਾਕਾਤ ਕਰਵਾਈ ਉਦੋਂ ਬਾਅਦ ਜਿਹੜਾ ਮੁਲਾਕਾਤ ਕਰਨਾ ਸੀ ਉਹਨੂੰ ਨੋਟ ਕਰੀ ਜਾਂਦਾ ਸੀ।
ਜੀ, ਜੀ। ਜੀ।
ਜੇਲ੍ਹ ਦੇ ਅੰਦਰ ਮੇਰੇ ਅੱਗੇ 2 ਗਨਮੈਨ ਲਾਏ ਹੁੰਦੇ ਸੀ। ਜਦੋਂ ਮੈਂ ਜਾਂਦਾ ਸੀ ਉਦੋਂ ਹੀ 8-8 ਘੰਟੇ ਡਿਊਟੀ ਦਿੰਦੇ ਸੀ। ਕਿਵੇਂ ਮੈਂ ਬੈਠਦਾ ਸੀ, ਕਿਵੇਂ ਉੱਠਦਾ ਸੀ, ਕਿਵੇਂ ਮੈਂ ਪਾਠ ਕਰਦਾ ਸੀ, ਕਿਵੇਂ ਸਾਰਾ ਕੁਝ ਲਿਖਦਾ ਸੀ, ਕਿਵੇਂ ਪੜ੍ਹਦਾ ਸੀ ਤੇ ਫਿਰ ਤੇ ਮੇਰੇ ਨੂੰ ਮੁਲਾਕਾਤਾਂ ਦੀ ਬਿਲਕੁਲ ਮਨਾਹੀ ਸੀਗੀ।
ਜੀ।
ਉਦੋਂ ਬਾਅਦ ਮੈਨੂੰ ਫਰੀਦਕੋਟ ਜੇਲ੍ਹ 'ਚ, ਉੱਥੇ ਮੈਂ ਮਸਾਂ ਬਚਿਆ, ਮੈਨੂੰ ਖਾਣੇ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਦਿੱਤੀਆਂ, ਫਿਰ ਮੈਂ ਧੱਕੇ ਦੇ ਨਾਲ ਰੌਲਾ ਪਾਇਆ ਤੇ ਹਸਪਤਾਲ ਆਇਆ, ਉੱਥੇ ਜਾ ਕੇ ਕਿਤੇ ਮਸਾਂ ਮੈਂ ਬਚਿਆ, ਨਹੀਂ ਤਾਂ ਮੇਰਾ ਉੱਥੇ ਕੰਮ ਕਰ ਦੇਣਾ ਸੀ ਇਹਨਾਂ ਨੇ ਇਹ ਸਾਰਾ ਕੁਝ ਹੋਇਆ ਲੱਕੜਾਂ ਚੋਰੀ ਦਾ ਪਰਚਾ, ਇਹਦਾ ਮਤਲਬ ਇਹ ਕੌਮ ਫੈਸਲਾ ਕਰੇ ਵੀ ਸਾਡੇ ਤੇ ਲੱਕੜਾਂ ਚੋਰੀ ਦਾ ਪਰਚਾ ਕਿਉਂ ਪਾਇਆ, ਦੇਸ਼ ਧਰੋਹੀ ਦਾ ਪਰਚਾ ਕਿਉਂ ਪਾਇਆ ਸਾਡੇ ਸਿੰਘਾਂ ਤੇ ਸਰਬੱਤ ਖਾਲਸਾ ਟੀਮ ਨੂੰ ਸਾਰੀ ਨੂੰ ਗ੍ਰਿਫਤਾਰ ਕਿਉਂ ਕੀਤਾ।
ਜੀ। ਜੀ,
ਇਸ ਕਰਕੇ ਇਹਦਾ ਮਤਲਬ ਇਹ ਤਾਂ ਉਦੋਂ ਵੀ ਕੌਮ ਦੇ ਵਿਰੁੱਧ ਖੜੇ ਸੀ। ਹੁਣ ਮੈਂ ਤਾਂ ਹੈਰਾਨ ਬੜਾ, ਕਹਿੰਦੇ ਜੀ ਅਕਾਲ ਤਖਤ ਦੇ ਜਥੇਦਾਰ ਦੇ ਕੋਲੇ ਅਸੀਂ ਲੈ ਕੇ ਚੱਲੇ। ਉਹ ਜਦੋਂ ਕੌਮ ਦਾ ਸਾਡੀ ਦਾ ਜਥੇਦਾਰ ਨਹੀਂ, ਰਘਵੀਰ ਸਿੰਘ ਦਾ ਸਤਿਕਾਰ ਕਰਦੇ ਆ, ਮਾਣ ਕਰਦੇ ਆ, ਪਰ ਸਾਡਾ ਜਥੇਦਾਰ ਤਾਂ ਹੈ ਹੀ ਨਹੀਂ। ਇਸ ਕਰਕੇ ਜਿਹੜੇ ਬੰਦੇ ਹੁਣ ਸ਼ਿਕਾਇਤ ਕਰ ਰਹੇ ਆ, ਇਹ ਵੀ ਇਕੱਠੇ ਸੀ, ਸਾਰੇ ਇਕੱਠੇ ਸੀ। ਇਹ ਜਦੋਂ ਮੈਨੂੰ ਦੱਸੋ, ਇਹਨਾਂ ਚੋਂ ਇੱਕ ਬੰਦੇ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਇਹਨਾਂ ਨੇ ਇੱਕ ਬੰਦੇ ਨੇ ਰਿਜ਼ਾਈਨ ਦਿੱਤਾ?
ਜੀ,
ਇਹਨਾਂ ਨੇ ਇੱਕ ਬੰਦੇ ਨੇ ਸੁਖਬੀਰ ਸਿੰਘ ਬਾਦਲ ਨੂੰ ਮਾੜਾ ਕਿਹਾ?
ਨਹੀਂ।
ਇਹਨਾਂ ਨੇ ਇੱਕ ਬੰਦੇ ਨੇ ਕਿਹਾ ਕਿ ਸਿਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਬਹੁਤ ਮਾੜੀ ਗੱਲ ਹੈ?
ਕਿਸੇ ਨੇ
ਇਹਨਾਂ ਇੱਕ ਵੀ ਬੰਦਾ ਮੈਨੂੰ ਸਾਬਤ ਤਾਂ ਕਰੋ।
ਨਹੀਂ ਕਿਹਾ।
ਹੁਣ ਪਤਾ ਕੀ ਹੈ, ਹੁਣ ਜਦੋਂ ਪੈਰਾਂ 'ਚੋਂ ਮਿੱਟੀ ਖਿਸਕ ਗਈ ਹੈ, ਲੋਕ ਟੁੱਟ ਗਏ ਹੈ, ਹੁਣ ਲੋਕਾਂ ਨੂੰ ਇਕੱਠੇ ਕਰਨ ਲਈ ਅਲੱਗ ਅਲੱਗ ਹੈ। ਵੇਖੋ, ਦੋਨੇ ਦੋਸ਼ੀ ਹੈ।
ਹੂੰ।
ਇੱਕ ਦੋਨਾਂ ਦੋਸ਼ੀਆਂ 'ਚੋਂ ਇੱਕ ਦੋਸ਼ੀ ਅਕਾਲ ਤਖਤ ਤੇ ਚਲਾ ਗਿਆ
ਜੀ।
ਉਹ ਕਹਿੰਦਾ ਇੱਕ ਦੋਸ਼ੀ ਅਕਾਲ ਤਖਤ ਤੋਂ, ਉਹ ਵੀ ਅਕਾਲ ਤਖਤ ਦਾ ਜਥੇਦਾਰ ਜੋ ਇਹਨਾਂ ਨੇ ਬਣਾਇਆ, ਇੱਕ ਦੋਸ਼ੀ ਇਕੱਠੇ ਹੋ ਕੇ ਗਰੁੱਪ ਅਕਾਲ ਤਖਤ ਤੇ ਚਲੇ ਗਏ। ਉਹ ਕਹਿੰਦਾ ਵੀ ਇਹ ਸੁਖਬੀਰ ਸਿੰਘ ਦੋਸ਼ੀ ਹੈ, ਇਹਨੂੰ ਸਜ਼ਾ ਦਿਓ, ਆ ਇਲਜ਼ਾਮ ਇਹਦੇ ਤੇ। ਇਹ ਇਲਜ਼ਾਮ 2015 ਤੋਂ 9 ਸਾਲ ਬਾਅਦ ਯਾਦ ਆਏ। ਫਿਰ ਆ ਚੋਣਾਂ ਤੋਂ ਪਹਿਲਾਂ ਇਹ ਕਿਉਂ ਨਹੀਂ ਬੋਲੇ? ਗੁਰੂ ਦੀ ਬੇਅਦਬੀ ਵੇਲੇ ਕਿਉਂ ਨਹੀਂ ਬੋਲੇ?
ਹੂੰ।
ਹੁਣ ਇਹਨਾਂ ਨੂੰ ਕਿਹੜੀ ਗੱਲ ਹੈ? ਹੁਣ ਵੀ ਇਹ ਭੰਬਲਾ ਭੂਸਾ ਪਾਈ ਜਾਂਦੇ ਆ, ਸਾਰੇ ਇਕੱਠੇ ਹੋ ਜਾਂਦੇ ਆ। ਇਸ ਕਰਕੇ ਸਾਡੀ ਕੌਮ ਦਾ ਜਥੇਦਾਰ ਹੈ, ਅਸੀਂ ਬਾਅਦ ਚ ਕਿਉਂ ਪਾਈਏ? ਜਦੋਂ ਕੌਮ ਦੇ ਜਥੇਦਾਰ ਕੋਲ ਕੋਈ ਫੈਸਲਾ ਆਇਆ ਹੀ ਨਹੀਂਗਾ, ਜਦੋਂ ਅਸੀਂ ਜਥੇਦਾਰ ਨੂੰ ਨਹੀਂ ਮੰਨਿਆ ਸਾਡਾ ਜਥੇਦਾਰ ਨਹੀਂ ਹੈ, ਸਾਡਾ ਜਥੇਦਾਰ ਕੌਮ ਦਾ ਹਵਾਰਾ ਹੈ, ਤੇ ਅਸੀਂ ਇਹਨਾਂ ਦੇ ਜਥੇਦਾਰ ਵੱਲੋਂ ਸਰਸੇ ਵਾਲੇ ਸਾਧ ਨੂੰ ਬਿਨਾਂ ਮੰਗਿਆ ਮਾਫੀ ਦਿੱਤੀ, ਉਹ ਕੌਮ ਨੇ ਨਹੀਂ ਮੰਨੀ, ਤੇ ਕੌਮ ਨੇ ਆਪਣਾ ਜਥੇਦਾਰ ਸਰਬੱਤ ਖਾਲਸਾ ਲਈ ਚੁਣ ਲਿਆ।
ਹੂੰ। ਜੀ,
ਤੇ ਹੁਣ ਗੱਲ ਤਾਂ ਸਿੱਧੀ ਜਿਹੀ ਹੈ, ਜੇ ਇਹ ਸਰਬੱਤ ਖਾਲਸਾ ਦੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਕੌਮ ਉਹਦੇ ਕੋਲੇ ਜਾਣਗੇ, ਹਾਂ ਸਿੱਖਾਂ ਦੇ ਵਿੱਚ ਪ੍ਰੋਵੀਜ਼ਨ ਹੈ ਵੀ ਸ਼ਰਨ ਆਏ ਸੋ ਕੰਠ ਲਾਏ, ਤੁਸੀਂ ਉੱਥੇ ਜਾ ਸਕਦੇ ਹੋ, ਪਰ ਗੱਲਾਂ ਭੁੱਲਾਂ ਕਿਹੋ ਜਿਹੀਆਂ, ਸਟਾਈਲ ਹੁੰਦਾ ਹੈ ਵੀ ਇਹਨਾਂ ਨੇ ਕੁਰਹਿਤ ਕਿਹੜੀ ਕੀਤੀ ਹੈ, ਇਹਨਾਂ ਨੇ ਅਕਾਲ ਤਖਤ ਦੀਆਂ ਧੱਜੀਆਂ ਕਿਵੇਂ ਉਡਾਈਆਂ। ਜਿਹੜਾ ਗੁਰੂ ਗ੍ਰੰਥ ਸਾਹਿਬ ਪੂਰੀ ਮਾਨਵਤਾ ਗੁਰੂ ਹੈ, ਜਿਹੜਾ ਸਰਬੱਤ ਦਾ ਭਲਾ ਮੰਗਦਾ, ਉਹ ਗਲੀਆਂ 'ਚ ਰੁਲ ਜਾਵੇ ਤੇ ਫਿਰ ਉਹਦੇ ਦੋਸ਼ੀਆਂ ਨੂੰ ਫੜਿਆ ਨਾ ਹੋਵੇ ਤੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਹੋਵੇ ਤੇ ਫਿਰ ਇਹ ਸਜ਼ਾ ਮਾਫ ਕਰਨ ਦੇ ਯੋਗ ਆ ਕਿ ਨਹੀਂ ਯੋਗ, ਇਹ ਤਾਂ ਸਾਡੀ ਕੌਮ ਵੇਖੇਗੀ ਨਾ। ਹੁਣ ਤੁਸੀਂ ਇਹ ਤਾਂ ਹੁਣ ਕਹਿੰਦੇ ਆ ਕਿ ਹੁਣ ਮਾਫੀ ਮੰਗ ਕੇ ਜਥੇਦਾਰ ਕੋਲ ਚਲੇ ਜਾਵਾਂਗੇ, ਹੈਂ ਦੋਨੇ ਦੋਸ਼ੀ ਇੱਕ ਮੁਦਈ ਬਣ ਕੇ ਦੋਨੇ ਸੁਰਖਰੂ ਹੋ ਕੇ ਕੌਮ ਦੀਆਂ ਅੱਖਾਂ 'ਚ ਘੱਟਾ ਪਾ ਰਹੇ ਆ। ਇਸ ਕਰਕੇ ਕੌਮ ਨੂੰ ਚਾਹੀਦਾ, ਮੈਂ ਕੌਮ ਦੇ ਲੀਡਰਾਂ ਨੂੰ ਵੀ ਬੇਨਤੀ ਕਰਦਾ ਕਿ ਭਾਈ ਇਹ ਭਾਈ ਰਘਬੀਰ ਸਿੰਘ ਨੂੰ, ਸਿੰਘ ਸਾਹਿਬ ਨੂੰ ਕੀ ਕਹਿਣ ਦੀ ਲੋੜ ਹੈ, ਜਦੋਂ ਸਾਡਾ ਜਥੇਦਾਰ ਹੀ ਨਹੀਂ ਹੈਗੀ ਕੌਮ ਦਾ, ਸਾਡੇ ਕੌਮ ਦਾ ਜਥੇਦਾਰ ਹੈ। ਜੇ ਆਪਾਂ ਨੂੰ ਕਹੀਏ ਕਿ ਤੁਸੀਂ ਇਹਨੂੰ ਸਖਤ ਸਜ਼ਾ ਦੇ ਦਿਓ, ਜੇ ਅਸੀਂ ਕਹੀਏ ਤੂੰ ਇਹਨੂੰ ਮਾਫੀ ਨਹੀਂ ਦੇਣੀ, ਜੇ ਅਸੀਂ ਕਹਿ ਦਈਏ, ਸਾਰੇ ਬੰਦਿਆਂ ਨੂੰ ਸਾਰਾ ਪਤਾ ਹੈ ਕਿ ਕੌਣ ਕੀ ਹੈ, ਇਹ ਕੋਈ ਭੁੱਲ ਨਹੀਂ ਹੁੰਦੀਗੀ, ਇਹ ਸਾਰਿਆਂ ਨੂੰ ਪਤਾ। ਇਸ ਕਰਕੇ ਜੇ ਉਹ ਫੈਸਲਾ ਕਰ ਵੀ ਦੇਣਗੇ, ਫੈਸਲਾ ਤਾਂ ਉਹਨਾਂ ਨੇ ਹੱਕ 'ਚ ਕਰਨਾ। ਹੁਣ ਕੌਮ ਮਾੜਾ ਰੌਲਾ ਪਾ ਲੂਗੀ, ਥੋੜੇ ਲੇਟ ਕਰ ਦੇਣਗੇ।
ਬਿਲਕੁਲ।
ਹੱਕ ਹੀ ਕਰਨਾ ਨੇ, ਸਾਨੂੰ ਪਤਾ ਕਰਨਾ। ਇਹ ਕੀ ਕਹਿਣਗੇ ਵੀ ਜੇ ਮਾਫੀ ਮੰਗ ਲਈ ਹੈ ਜੀ ਤੇ ਤੁਸੀਂ ਅਖੰਡ ਪਾਠ ਕਰਾ ਦਿਓ, ਸਾਰੇ ਤਖਤਾਂ ਤੇ ਅਖੰਡ ਪਾਠ ਕਰਾ ਦਿਓ, ਤੁਸੀਂ ਜੀ ਜੋੜੇ ਸਾਫ਼ ਕਰ ਦਿਓ ਜੀ, ਤੁਸੀਂ ਜੀ ਇੱਥੇ ਆਪ ਆਇਆ ਕਰੋ ਜੀ, ਤੁਸੀਂ ਭਾਂਡੇ ਮਾਂਜਿਆ ਕਰੋ ਜੀ, ਤੇ ਹੋਰ ਇਹੀ ਸਜ਼ਾ। ਇਹ ਥੋੜੀ ਕਹਿਣਗੇ ਵੀ ਤੁਸੀਂ ਅੱਜ ਤੋਂ ਬਾਅਦ ਸਿਆਸਤ ਤੋਂ ਬੰਦ, ਵੀ ਜੇ ਤੁਸੀਂ ਐਡੇ ਹੁੰਦਿਆਂ ਹੋਇਆਂ ਐਡੀ ਵੱਡੀ ਪਦਵੀ ਤੇ ਰਹਿ ਕੇ ਵੀ ਤੁਸੀਂ ਅੱਜ ਤੋਂ ਬਾਅਦ ਤੁਹਾਡਾ ਸਿਆਸਤ 'ਚ ਆਉਣਾ ਬੰਦ, ਇਹ ਥੋੜੀ ਕਰ ਦੇਣਗੇ। ਇਹ ਥੋੜੀ ਕਹਿਣਗੇ ਇਮਲੀ ਦੇ ਦਰਖਤ ਨਾਲ ਬੰਨ੍ਹ ਕੇ ਕੋਰੜੇ ਥੋੜੀ ਮੰਨਣਗੇ।
ਹੂੰ ਹੂੰ
ਇਹ ਨਹੀਂ ਹੈ, ਇਹ ਕੁਛ ਨਹੀਂ ਹੋਊਗਾ। ਇਸ ਕਰਕੇ ਲੱਖਾਂ ਦੇ ਲੋਕਾਂ ਦੇ ਅੱਖਾਂ 'ਚ ਘੱਟਾ। ਹੁਣ ਇਹ ਅੱਡ ਵੀ ਲਹਿਦਾ ਹੋਇਆ, ਉਹ ਲੋਕੀ ਵੇਖਣਗੇ ਵੀ ਇਹ ਖੇਰੂ ਖੇਰੂ ਹੋ ਗਿਆ, ਸਾਰੇ ਖਿਸਕ ਗਏ ਆ। ਉਹ ਕਹਿੰਦਾ ਕੋਈ ਨਹੀਂ, ਰੁਕ ਜਾਓ, ਵੀ ਹੁਣ ਨਵਾਂ ਬਣੂਗਾ, ਹੁਣ ਨਵਾਂ ਬਣੂਗਾ, ਨਵਾਂ ਬਣੂਗਾ, ਨਵਾਂ ਬਣੂਗਾ। ਹੈਂ, ਜਿਹੜੇ ਲੋਕ ਇਹਨਾਂ ਤੋਂ ਖਿਸਕ ਰਹੇ ਆ ਸਾਰੇ, ਉਹਨਾਂ ਨੂੰ ਇਕੱਠੇ ਰੱਖਣ ਦਾ ਇੱਕ ਤਰੀਕਾ। ਤੁਸੀਂ ਦੱਸੋ, ਆਪਾਂ ਆਪਸ ਵਿੱਚ ਬ੍ਰਹਮਪੁਰਾ ਸਾਹਿਬ ਇਹਨਾਂ ਚਲੇ ਗਏ ਸੀ
ਜੀ,
ਚੰਦੂ ਮਾਜਰਾ ਸਾਹਿਬ ਇਹਨਾਂ ਚਲੇ ਗਏ ਸੀ, ਟੌਹੜਾ ਸਾਹਿਬ ਇਹਨਾਂ ਚ ਚਲੇ ਗਏ ਸੀ, ਤੇ ਰਤਨ ਸਿੰਘ ਅਜਨਾਲਾ ਇਹਨਾਂ ਚੋਂ ਚਲੇ ਗਏ ਸੀ, ਬੀਬੀ ਜਗੀਰ ਕੌਰ ਜੀ ਇਹਨਾਂ ਚੋਂ ਚਲੇ ਗਏ ਸੀ, ਤੇ ਹੋਰ ਵੱਡੇ ਵੱਡੇ ਲੀਡਰ ਦਿੱਲੀ ਦੇ ਇਹਨਾਂ ਚ ਚਲੇ ਗਏ ਸੀ, ਤੇ ਫਿਰ ਇਹਨਾਂ ਚੋਂ ਇਹ ਸਾਰੇ ਚਲੇ ਗਏ ਸੀ।
ਜਗੀਰ ਕੌਰ ਚਲੇ ਗਏ ਸੀ।
ਤੇ ਫਿਰ ਜਦੋਂ ਚਲੇ ਹੀ ਗਏ ਸੀ ਤੇ ਇਹ ਇਹਨਾਂ ਨੇ ਪੰਥ ਪ੍ਰਸਤੀ ਨਹੀਂ ਕੀਤੀ, ਨਾ ਪੰਥ ਦਾ ਭਲਾ ਕੀਤਾ, ਨਾ ਪੰਜਾਬ ਦਾ ਭਲਾ ਕੀਤਾ, ਨਾ ਪਾਣੀਆਂ ਦਾ ਭਲਾ ਕੀਤਾ, ਨਾ ਪੜ੍ਹਾਈ ਦਾ ਭਲਾ ਕੀਤਾ, ਨਾ ਪੰਜਾਬੀ ਦਾ ਭਲਾ ਕੀਤਾ, ਨਾ ਪੁੱਤ ਦਾ ਭਲਾ ਕੀਤਾ, ਨਾ ਪੱਦ ਦਾ ਭਲਾ ਕੀਤਾ, ਨਾ ਪਹਿਰਾਵੇ ਦਾ ਭਲਾ ਕੀਤਾ, ਨਾ ਗੁਲਾਮੀ ਚੋਂ ਕੱਢਣ ਦੇ ਲਈ ਕੋਈ ਉਪਰਾਲੇ ਕੀਤੇ, ਨਾ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਤੇ ਨਾ ਕੁਛ ਸੋਚਿਆ ਹੀ ਨਾ ਪੰਜਾਬ ਦਾ।
ਜੀ।
ਇਹ ਤੋਂ ਭੰਬਲ ਭੂਸੇ ਚੋਂ ਪੈਣਾ ਨਹੀਂ ਚਾਹੀਦਾ। ਇਹ ਇੱਕ ਮਹਿਜ ਡਰਾਮਾ ਹੋ ਰਿਹਾ। ਇਹ ਥੋੜੇ ਜਿਹੇ ਚਿਰ ਦਾ ਤੁਹਾਡੇ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੈ ਤੇ ਪੰਜਾਬ ਦੇ ਲੋਕਾਂ ਨੂੰ, ਪੰਥ ਤੇ ਪੰਜਾਬ ਨੂੰ ਬਚ ਕੇ ਰਹਿਣਾ ਚਾਹੀਦਾ ਤੇ ਇਹ ਕੁਛ ਨਹੀਂ ਹੋਣ ਵਾਲਾ।
ਸੋ ਦੋਸਤੋ, ਮੈਂ ਪਹੁੰਚਿਆ ਸੀਗਾ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਪੰਜਾਬ ਪ੍ਰਧਾਨ ਦੇ ਕੋਲ ਪਹੁੰਚਿਆ ਸੀਗਾ, ਜਸਕਰਨ ਸਿੰਘ ਕਾਹਨ ਸਿੰਘ ਵਾਲਾ। ਸੋ ਤੁਸੀਂ ਗੱਲਬਾਤ ਸੁਣੀ ਹੈ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਹੈਗੇ ਸੀਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ ਪਹੁੰਚੇ ਹੈਗੇ ਨੇ ਉਹ ਮਾਫੀਨਾਮਾ ਲੈ ਕੇ, ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਪੇਸ਼ ਹੋਣ ਲਈ ਉੱਥੇ ਹੁਕਮ ਕੀਤਾ ਸੀਗਾ। ਸੋ ਕਹਿੰਦੇ ਵੀ ਸਾਰਾ ਕੁਝ ਵਿਖਾਵਾ ਹੈਗਾ, ਜਿਹੜੇ ਬਾਗੀ ਧੜਾ ਹੈਗਾ, ਬੀਬੀ ਜਗੀਰ ਕੌਰ, ਸਿਕੰਦਰ ਸਿੰਘ ਮਲੂਕਾ, ਜਿੰਨਾ ਬਾਗੀ ਧੜਾ ਹੈ ਉਹ ਵੀ ਵਿਖਾਵਾ ਕਰਦੇ ਨੇ ਵੀ ਪ੍ਰਧਾਨਗੀ ਤੋਂ ਸੁਖਬੀਰ ਬਾਦਲ ਨੂੰ ਉਤਾਰਨਾ ਚਾਹੀਦਾ ਹੈ। ਸੋ ਲੋਕਾਂ ਦੀ ਅੱਖਾਂ ਦੇ ਵਿੱਚ ਘੱਟਾ ਪਾਉਣ ਦੇ ਵਾਸਤੇ ਕਹਿੰਦੇ ਵੀ ਸਭ ਕੁਝ ਹੋ ਰਿਹਾ ਹੈ, ਬਾਕੀ ਇਹਦੇ ਚੋਂ ਨਿਕਲਣਾ ਕੁਝ ਨਹੀਂ ਹੈਗਾ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਦਿਓ। ਸੋ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ, ਆਪ ਜੀ ਦਾ ਧੰਨਵਾਦ ਸਮਾਂ ਦੇਣ ਵਾਸਤੇ।
ਆਪ ਜੀ ਦਾ ਧੰਨਵਾਦ ਨਿਸ਼ਾਨ ਸਿੰਘ ਜੀ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ। ਤੇ ਆਪ ਦਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।